ਬਠਿੰਡਾ ਪਹੁੰਚੇ ਪੰਜਾਬ ਏਕਤਾ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਨੇ ਕਾਂਗਰਸ ਦੁਆਰਾ ਜਾਰੀ ਮੈਨੀਫੈਸਟੋ ਤੇ ਚੁਟਕੀ ਲੈਂਦੇ ਹੋਏ ਕਿਹਾ ਕਿ ਪਹਿਲਾਂ ਰਾਹੁਲ ਦੀ ਦਾਦੀ ਨੇ ਵੀ ਗਰੀਬੀ ਹਟਾਓ ਦੇ ਨਾਅਰੇ ਨਾਲ ਚੋਣ ਜਿੱਤ ਲਈ ਸੀ। ਸੁਖਪਾਲ ਸਿੰਘ ਖਹਿਰਾ ਨੇ ਕਾਂਗਰਸ ਦੇ ਚੋਣ ਘੋਸ਼ਣਾ ਪੱਤਰ ਤੇ ਤੰਜ ਕੱਸਦੇ ਹੋਏ ਕਿਹਾ ਕਿ ਚੋਣ ਵਿੱਚ ਕੀਤੇ ਵਾਅਦੇ ਕਦੇ ਵਫਾ ਨਹੀਂ ਹੁੰਦੇ, ਨਵਾਂ ਨਾਰਾ ਨਵਾਂ ਲਾਰਾ ਨਿਭਾਵਾਂਗੇ ਅਸੀਂ ਵਾਅਦੇ।
ਦੇਖੋ, ਇਹੀ ਅਫਸੋਸ ਆ ਕਿ ਪੋਲੀਟੀਕਲ ਪਾਰਟੀਆਂ ਨੇ ਹਰ ਇਲੈਕਸ਼ਨ ਵਿੱਚ ਕੋਈ ਨਵਾਂ ਨਾਰਾ ਤੇ ਕੋਈ ਨਵਾਂ ਲਾਰਾ ਔਰ ਲੋਕਾਂ ਨੂੰ ਨਾਵਾਂ 'ਚ ਹੀ ਉਲਝਾ ਲੈਂਦੇ ਨੇ। ਰਾਹੁਲ ਗਾਂਧੀ ਜੀ ਨੇ ਜਿਹੜਾ ਹਮ ਨਿਭਾਏਂਗੇ ਨਾਰੇ ਵਾਅਦੇ, ਇਹ ਕੋਈ ਅੱਜ ਦੀ ਗੱਲ ਥੋੜ੍ਹੋ ਹੈਗੀ। ਇਹਨਾਂ ਦੇ ਦਾਦੀ ਜੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਇੱਕ ਵਾਰ ਇੱਕ ਇਲੈਕਸ਼ਨ ਗਰੀਬੀ ਹਟਾਓ ਦਾ ਨਾਰਾ ਲਾ ਕੇ ਜਿੱਤ ਲਈ ਸੀਗੀ। ਕਦੀ ਜੈ ਜਵਾਨ, ਕਦੀ ਜੈ ਕਿਸਾਨ, ਤੇ ਅੱਜ ਜਵਾਨ ਵੀ ਮਰ ਰਿਹਾ ਵਾ ਪੰਜਾਬ ਦਾ ਚਿੱਟੇ ਦੇ ਨਾਲ ਤੇ ਕਿਸਾਨ ਵੀ ਆਤਮ ਹੱਤਿਆ ਕਰ ਰਿਹਾ, ਤੇ ਕਿੱਥੇ ਗਏ ਨਾਰੇ ਸਾਰੇ? ਇਸ ਲਈ ਮੈਨੂੰ ਨਹੀਂ ਲੱਗਦਾ ਕਿ ਰਾਹੁਲ ਗਾਂਧੀ ਜਿਹੜਾ ਬਹੱਤਰ ਹਜ਼ਾਰ ਰੁਪਏ ਦਾ ਵਾਅਦਾ ਕਰ ਰਹੇ ਨੇ, ਉਹ ਹਰ ਅਕਾਊਂਟ ਦੇ ਵਿੱਚ ਗਰੀਬਾਂ ਦੇ ਪੱਚੀ ਕਰੋੜ ਪਰਿਵਾਰਾਂ ਨੂੰ ਦੇ ਸਕਣਗੇ। ਇਹ ਉਹੀ ਪੁਰਾਣੇ ਵਾਅਦੇ ਨੇ। ਔਰ ਇਹ ਯਾਦ ਰਹਿਣਾ ਚਾਹੀਦਾ ਕਿ ਇਹਨਾਂ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਫੜ ਕੇ ਨਸ਼ਾ ਖਤਮ ਕਰਨ ਦੀ ਔਰ ਹਰ ਘਰ ਨੌਕਰੀ ਦੇਣ ਦੀ ਔਰ ਹਰ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੀ ਸਹੁੰ ਖਾਧੀ ਸੀਗੀ, ਜਿਨ੍ਹਾਂ ਚੋਂ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਬਾਕੀ ਵੋਟਰਸ ਤੇ ਮੁਨੱਸਰ ਆ ਕਿ ਉਹ ਅਗਰ ਉਹ ਬਾਰ-ਬਾਰ ਇਹਨਾਂ ਦੇ ਝੂਠੇ ਵਾਅਦਿਆਂ ਵਿੱਚ ਆਉਣਗੇ ਤਾਂ ਫਿਰ ਮੈਂ ਸਮਝਦਾ ਕਿ ਘਾਟਾ ਖਾਣਗੇ।
ਖਹਿਰਾ ਨੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਹਰ ਲੀਡਰ ਇਹੀ ਕਹਿੰਦਾ ਹੈ ਕਿ ਉਹਨਾਂ ਦਾ ਮੈਨੀਫੈਸਟੋ ਤਾਂ ਦੁੱਧ ਦਾ ਧੋਤਾ ਹੋਇਆ ਹੈ, ਪਰ ਖਹਿਰਾ ਨੇ ਕਿਹਾ ਕਿ ਮੈਂ ਚੋਣ ਕਮਿਸ਼ਨ ਨੂੰ ਅਪੀਲ ਕਰਦਾ ਹਾਂ ਕਿ ਸਾਰੀ ਰਾਜਨੀਤਿਕ ਪਾਰਟੀਆਂ ਦੇ ਚੋਣ ਮੈਨੀਫੈਸਟੋ ਨੂੰ ਲੀਗਲ ਡਾਕੂਮੈਂਟ ਬਣਾਇਆ ਜਾਵੇ ਅਤੇ ਸਾਰੀ ਪਾਰਟੀਆਂ ਤੋਂ ਐਫੀਡੈਵਿਟ ਲੈਣਾ ਚਾਹੀਦਾ ਹੈ ਕਿ ਅਗਰ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਗਏ ਤਾਂ ਪਾਰਟੀ ਦੀ ਮਾਨਤਾ ਦੋ ਸਾਲ ਦੇ ਵਿੱਚ ਰੱਦ ਕੀਤੀ ਜਾਵੇ। ਖਹਿਰਾ ਨੇ ਇਹ ਵੀ ਕਿਹਾ ਕਿ ਅਸੀਂ ਇਹ ਐਫੀਡੈਵਿਟ ਦੇਣ ਨੂੰ ਤਿਆਰ ਹਾਂ ਕਿ ਬਾਕੀ ਸਾਰੀ ਪਾਰਟੀਆਂ ਇਹ ਕਰਨ ਨੂੰ ਤਿਆਰ ਨੇ।
ਦੇਖੋ, ਹਰ ਪਾਰਟੀ, ਹਰ ਲੀਡਰ ਇਹੀ ਕਹਿੰਦਾ ਵਾ ਕਿ ਸਾਡਾ ਮੈਨੀਫੈਸਟੋ ਤਾਂ ਦੁੱਧ ਦਾ ਧੋਤਾ ਤੇ ਬਾਕੀਆਂ ਦੇ ਜਿਹੜੇ ਝੂਠ ਨੇ। ਮੈਂ ਤਾਂ ਇਹ ਪ੍ਰਸਤਾਵ ਰੱਖ ਸਕਦਾ ਵਾਂ ਕਿ ਚੋਣ ਕਮਿਸ਼ਨ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਮੈਨੀਫੈਸਟੋ ਆ, ਇਹਨਾਂ ਨੂੰ ਲੀਗਲ ਡਾਕੂਮੈਂਟ ਟਰੀਟ ਕਰਨਾ ਚਾਹੀਦਾ। ਇਹਨਾਂ ਦੇ ਨਾਲ ਐਫੀਡੇਵਿਟ ਲੈਣਾ ਚਾਹੀਦਾ ਪੋਲੀਟੀਕਲ ਪਾਰਟੀਆਂ ਤੋਂ ਕਿ ਅਗਰ ਇਹ ਵਾਅਦੇ ਅਸੀਂ ਨਹੀਂ ਪੂਰੇ ਕਰਾਂਗੇ ਪਹਿਲੇ ਦੋ ਸਾਲ ਦੇ ਵਿੱਚ ਤੇ ਸਾਡੀ ਮਾਨਤਾ ਪੋਲੀਟੀਕਲ ਪਾਰਟੀ ਵਜੋਂ ਰੱਦ ਕੀਤੀ ਜਾਵੇ। ਪੰਜਾਬ ਏਕਤਾ ਪਾਰਟੀ ਇਹ ਐਫੀਡੇਵਿਟ ਦੇਣ ਲਈ ਤਿਆਰ ਹੈ ਕਿ ਕਾਂਗਰਸ, ਬੀਜੇਪੀ ਤੇ ਅਕਾਲੀ ਦਲ ਇਹ ਐਫੀਡੇਵਿਟ ਦੇਣ ਲਈ ਤਿਆਰ ਹੈ। ਜਦ ਤੱਕ ਇਹ ਐਫੀਡੇਵਿਟ ਨਹੀਂ ਦੇਣਗੇ, ਉਦੋਂ ਤੱਕ ਇਹ ਸਾਰੇ ਝੂਠੇ ਵਾਅਦੇ ਕਰਕੇ ਲੋਕਾਂ ਦੀ ਕਚਹਿਰੀ 'ਚ ਤੇ ਭਗੌੜੇ ਹੀ ਸਾਬਤ ਹੁੰਦੇ ਨੇ। ਕਾਂਗਰਸ ਤੋਂ ਵੀ ਇਹੀ ਜਿਹੜਾ ਇਹ ਵਾਅਦਾ ਕੀਤਾ ਉਹਨਾਂ ਨੇ ਬਹੱਤਰ ਹਜ਼ਾਰ ਰੁਪਇਆ ਹਰ ਅਕਾਊਂਟ ਵਿੱਚ ਦੇਣਾ। ਮੋਦੀ ਸਾਹਿਬ ਪਹਿਲਾਂ ਪੰਦਰਾਂ ਲੱਖ ਰੁਪਇਆ ਕਹਿ ਚੁੱਕੇ ਨੇ ਕਿ ਹਰ ਅਕਾਊਂਟ ਵਿੱਚ ਪੰਦਰਾਂ ਲੱਖ ਪਾਉਂਗਾ। ਲੋਕਾਂ ਨੇ ਅਕਾਊਂਟ ਖੁਲਾ ਲਏ ਤੇ ਪੰਜ ਸਾਲ ਸੁੱਕਿਆਂ ਦੇ ਲੰਘੇ ਨੇ।
ਇਸ ਮੌਕੇ ਖਹਿਰਾ ਨੇ ਕੈਪਟਨ ਅਮਰਿੰਦਰ ਸਿੰਘ ਤੇ ਵੀ ਖੂਬ ਤੰਜ ਕੱਸੇ ਅਤੇ ਆਪਣੇ ਲਪੇਟੇ ਦੇ ਵਿੱਚ ਵਿਕਰਮ ਮਜੀਠੀਆ ਨੂੰ ਵੀ ਲਿਆ।
ਸਾਡਾ ਇਹ ਮੰਨਣਾ ਵਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਵੱਡੇ ਡਰੱਗ ਮਾਫੀਆ ਨੂੰ ਤਾਂ ਹੱਥ ਹੀ ਨਹੀਂ ਪਾਇਆ ਜੀ।
ਜਿਹੜੇ ਲੋਕ ਅਸਲ ਜ਼ਿੰਮੇਵਾਰ ਸੀ, ਬਿਕਰਮ ਮਜੀਠੀਆ ਦਾ ਜਿਹੜਾ ਗੈਂਗ ਸੀਗਾ, ਸੱਤਾ ਤੇ ਪਿੰਦਾ, ਜਿਹੜੇ ਕੈਨੇਡਾ ਤੋਂ ਆਣ ਕੇ ਹਰ ਕਿਸਮ ਦੇ ਨਸ਼ੇ ਦੇ ਤਸਕਰਾਂ ਦੇ ਨਾਲ ਇੱਥੇ ਸੌਦਾਬਾਜ਼ੀ ਕਰਕੇ ਤੇ ਨਸ਼ੇ ਵਿਕਵਾਉਂਦੇ ਸੀ ਤੇ ਇਹਨਾਂ ਨੂੰ ਚੋਣਾਂ ਦੇ ਫੰਡ ਦਿੰਦੇ ਸੀਗੇ, ਉਹਨਾਂ ਨੂੰ ਤਾਂ ਹੱਥ ਹੀ ਨਹੀਂ ਪਾਇਆ ਗਿਆ। ਇਹ ਤਾਂ ਗਰੀਬ ਲਤਾੜੇ ਹੋਏ ਗ੍ਰਾਮ ਗ੍ਰਾਮ ਦੋ ਦੋ ਗ੍ਰਾਮ ਦੇ ਬੇਰੁਜ਼ਗਾਰ ਬੱਚੇ, ਉਹਨਾਂ ਤੇ ਐਨਡੀਪੀਐਸ ਮੁਕੱਦਮੇ ਬਣਾ ਕੇ ਹਜ਼ਾਰਾਂ ਨੂੰ ਅਮਰਿੰਦਰ ਸਿੰਘ ਨੇ ਜੇਲ੍ਹਾਂ ਵਿੱਚ ਧੱਕ ਦਿੱਤਾ ਵਾ। ਸਾਡਾ ਮੰਨਣਾ ਵਾ ਕਿ ਔਰ ਨਸ਼ਾ ਅੱਜ ਵੀ ਬਹੁਤ ਆ। ਮੈਂ ਜਿਸ ਜਿਸ ਪਿੰਡ ਵਿੱਚ ਇਸ ਵਕਤ ਖੜਾ, ਪੂਲੀ, ਇਹਦੇ ਨਾਲ ਥੋੜਾ ਫਾਸਲੇ ਤੋਂ ਪਿੰਡ ਪੂਲਾ, ਇੱਕ ਨੌਜਵਾਨ ਬੱਚਾ ਅੱਜ ਤੋਂ ਇੱਕ ਮਹੀਨਾ ਪਹਿਲਾਂ ਮੰਗਲ ਸਿੰਘ ਦੇ ਪਰਿਵਾਰ ਦਾ ਪਰਮਿੰਦਰ ਸਿੰਘ ਟੀਕੇ ਦੀ ਚਿੱਟਾ ਲਾਉਂਦਾ ਹੋਇਆ ਮੌਤ ਹੋ ਗਈ। ਬਠਿੰਡਾ ਸਿਵਲ ਹਸਪੀਟਲ ਵਿੱਚ ਇੱਕ ਚੌਦਾਂ ਸਾਲ ਦੀ ਲੜਕੀ ਰਾਮਾ ਮੰਡੀ ਦੀ, ਉਹ ਆਪਣਾ ਇਲਾਜ ਕਰਾ ਰਹੀ ਹੈ, ਚੌਦਾਂ ਸਾਲ ਦੀ ਲੜਕੀ ਇੱਕ। ਸੋ ਅਮਰਿੰਦਰ ਸਿੰਘ ਕਿੱਦਾਂ ਕਹਿ ਸਕਦੇ ਨਸ਼ਾ ਖਤਮ ਹੋ ਗਿਆ? ਔਰ ਜਿਹੜਾ ਉਹ ਲੜਕੀ ਦਾ ਹੱਤਿਆ ਕੀਤੀ ਗਈ ਹੈ ਡਰੱਗ ਇੰਸਪੈਕਟਰ ਦੀ, ਉਹ ਨੇਹਾ ਦੀ, ਉਹ ਬੇਸਿਕਲੀ ਪੋਲੀਟੀਕਲ ਮਰਡਰ ਆ ਔਰ ਉਹਦੇ ਵਿੱਚ ਉਹ ਡਰੱਗ ਮਾਫੀਆ ਜਿਨ੍ਹਾਂ ਦੇ ਸੈਂਪਲ ਉੱਥੇ ਗਏ ਹੋਣਗੇ, ਕਿਉਂਕਿ ਇਸ ਲੈਬੋਰਟਰੀ ਦੇ ਵਿੱਚ ਸਾਰਾ ਸੈਂਪਲਿੰਗ ਹੁੰਦੀ ਆ, ਸਿਰਫ ਇਸ ਕਰਕੇ ਕਿਉਂਕਿ ਇਸ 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 ਲੜਕੀ ਨੇ ਉਹਨਾਂ ਦੀ ਗੱਲ ਮੰਨਣ ਤੋਂ ਇਨਕਾਰ ਕਰਤਾ ਹੋਵੇਗਾ, ਉਹਦਾ ਕਤਲ ਕੀਤਾ ਗਿਆ ਔਰ ਉਹਦੇ ਕਾਤਲਾਂ ਨੂੰ ਅੱਜ ਤੱਕ ਪੰਜਾਬ ਪੁਲਿਸ ਨਹੀਂ ਫੜ ਸਕੀ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।